ਵੀ ਅਸੀਂ ਕੁਛ ਬਣਨਾ ਚਾਹੁੰਦੇ ਹਾਂ ਜੀ। ਅਸੀਂ ਟੀਚਰ ਬਣਨਾ ਚਾਹੁੰਦੇ ਹਾਂ ਜੀ। ਇੰਜੀਨੀਅਰ ਬਣਨਾ।
ਮੈਂ ਆਪਣਾ ਅੱਗੇ ਪੜ੍ਹ ਕੇ ਕਰੀਅਰ ਬਣਾਉਣਾ ਚਾਹੁੰਦੀ ਹਾਂ, ਆਪਣੇ ਪੈਰਾਂ 'ਤੇ ਖੜ੍ਹੀ ਹੋ ਕੇ ਮੰਮਾ ਦਾ ਨਾਂ ਰੌਸ਼ਨ ਕਰਨਾ ਚਾਹੁੰਦੀ ਹਾਂ।
ਇਹਨਾਂ ਧੀਆਂ ਦੇ ਅਸਮਾਨ ਛੂਹ ਲੈਣ ਦੇ ਇਹ ਸੁਪਨੇ ਪਰਿਵਾਰ ਦੇ ਮੌਜੂਦਾ ਹਾਲਾਤਾਂ 'ਚ ਪੂਰੇ ਨਹੀਂ ਹੋ ਸਕਦੇ।
ਕਈ ਵਾਰ ਜੇ ਸਕੂਲ 'ਚ ਫੀਸ ਮੰਗਾਂਗੇ, ਘਰੇ ਪੈਸੇ ਨਹੀਂ ਹੁੰਦਾ, ਫਿਰ ਔਖਾ ਹੁੰਦਾ।
ਬਸ ਇਹ ਕੋਈ ਕਮਾਉਣ ਵਾਲਾ ਨਹੀਂ ਰਿਹਾ।
ਪਿਤਾ ਬਲਵੀਰ ਸਿੰਘ ਦੀ ਪਿਛਲੇ ਸਾਲ ਦੀਵਾਲੀ ਤੋਂ ਕੁਝ ਦਿਨ ਬਾਅਦ ਮੌਤ ਹੋ ਗਈ। ਬਲਵੀਰ ਸਿੰਘ ਕੋਲ ਮਹਿਜ਼ 7 ਕਨਾਲਾਂ ਜ਼ਮੀਨ ਸੀ। ਠੇਕੇ ਤੇ ਜ਼ਮੀਨ ਲੈ ਕੇ ਨਰਮਾ ਬੀਜਿਆ, ਪਰ ਫਸਲ ਨਾ ਹੋਈ। 6 ਬੱਚਿਆਂ ਦੀ ਪੜ੍ਹਾਈ ਦਾ ਖਰਚ, ਹੋਰ ਘਰੇਲੂ ਮਜਬੂਰੀਆਂ ਤੇ ਕਰਜ਼ੇ ਦੇ ਬੋਝ ਕਾਰਨ ਪਰੇਸ਼ਾਨ ਰਹਿਣ ਲੱਗਾ ਸੀ।
ਉਹ ਤਾਂ ਬਾਹਰ ਰਹਿ ਗਿਆ। ਹੁਣ ਮੇਰਾ ਪੁੱਤ ਤਾਂ ਦੇਖੋ ਇੱਥੇ ਘਰੇ ਆ ਗਿਆ ਤੇ ਘਰੇ ਆ ਕੇ ਬਸ ਬਾਹਰ ਨੂੰ ਹੋ ਗਿਆ ਬਸ, ਨਾ ਮੁੜ ਕੇ ਗੱਲ ਕਰੀ ਨਾ ਬਾਤ ਕਰੀ, ਵਿਚਾਰਾ ਪੈ ਗਿਆ ਇੱਥੇ ਆ ਕੇ ਮੁੱਕੇ ਇੱਥੇ ਹੈ।
7 ਮਹੀਨੇ ਹੋ ਗਏ ਜੀ ਉਹਨਾਂ ਨੂੰ ਮੁੱਕਿਆਂ ਨੂੰ। ਉਦੋਂ ਨਰਮਾ ਦੇਖ ਕੇ ਆ ਕੇ ਉਹ ਕਰਿਆ ਬਸ, ਸਾਰਾ ਮਣ ਡੇਢ ਮਣ ਚੁਗਿਆ ਸੀਗਾ ਪਹਿਲਾਂ, ਬਾਅਦ ਚ ਚੁਗਿਆ 3-4 ਮਣ ਨਰਮਾ ਜੀ। ਹੁਣ ਕੁਛ ਤਾਂ ਠੇਕੇ ਵਾਲੇ ਪੈ ਗਏ ਸਿਰ ਜੀ। ਠੇਕੇ ਤਾਂ ਹੁਣ ਅਗਲਾ ਦੇ ਕੇ ਪਹਿਲਾਂ ਵਾਣ ਚ ਫੇਰ ਵੜਦਾ ਹੈਗਾ, ਉਹ ਵੀ ਹੁਣ ਚੱਕ ਕੇ ਕਿਸੇ ਤੋਂ ਦਿੱਤੇ ਹੋਏ ਸੀ ਕੁਛ ਜੀ। ਜਿਵੇਂ ਹੁਣ ਆਈ ਵਾਰੀ ਫਸਲ ਘੱਟ ਹੁੰਦੀ ਸੀ, ਖਰਚਾ ਉੱਤੋਂ ਦੀ ਹੋ ਰਿਹਾ ਬੱਚਿਆਂ ਦੀ ਪੜ੍ਹਾਈ ਦਾ, ਤਾਂ ਕਰਕੇ ਚੜਿਆ ਹੋਇਆ ਜੀ।
ਬਲਵੀਰ ਨੇ ਅੱਖਾਂ ਮੀਟ ਲਈਆਂ, ਪਰ ਉਸ ਦੇ ਪਰਿਵਾਰ ਦੇ ਹਾਲਾਤ ਉਹੀ ਸਨ। ਫਰਕ ਸਿਰਫ ਇੰਨਾ ਸੀ ਕਿ ਪਹਿਲਾਂ ਦੋ ਪਹੀਏ ਗੱਡੀ ਚਲਾ ਰਹੇ ਸੀ ਤੇ ਹੁਣ ਬੋਝ ਬਲਵੀਰ ਦੀ ਪਤਨੀ ਸਿਰ ਆ ਗਿਆ।
ਹੁਣ 7 ਕਨਾਲਾਂ ਜੀ, ਉਹ ਮੇਰਾ ਦਿਓਰ ਹੀ ਆਪਦੇ ਨਾਲ ਵਾਹੁੰਦਾ ਬੀਜਦਾ ਹੈਗਾ। ਹੁਣ ਜੀ ਵੀ ਚਲੋ ਫਸਲ ਤਾਂ ਖਾਣ ਜੋਕਰੀ ਹੁੰਦੀ ਹੈ ਜੀ। ਦੇਖ, ਇੱਕ ਮੱਝ ਹੈ, ਮੈਂ ਚੱਲ ਦੁੱਧ ਵੱਧ ਪਾਈ ਜਾਂਦੀ ਹਾਂ, ਮਸ਼ੀਨ ਦਾ ਕੰਮ ਕਰਦੀ ਹਾਂ, ਮੇਰਾ 5-400 ਰੁਪਈਆ ਆਥਣ ਨੂੰ ਬਣਦਾ ਹੈਗਾ ਜੀ। ਮੈਂ ਉਹੀ ਆਪਦੇ ਭੈਣਾਂ ਭਾਈਆਂ ਦੇ ਸਾਰੇ ਨਾਲ ਮੇਰੀਆਂ ਬੱਚੀਆਂ ਪੜ੍ਹ ਰਹੀਆਂ ਨੇ ਇਸ ਟਾਈਮ।
ਬੈਂਕਾਂ ਤੇ ਸ਼ਾਹੂਕਾਰਾਂ ਦਾ ਪਰਿਵਾਰ ਸਿਰ 2,25,000 ਰੁਪਏ ਦਾ ਕਰਜ਼ ਹੈ। ਹੁਣ ਸਰਬਜੀਤ ਕੌਰ ਕਰਜ਼ਾ ਉਤਾਰੇ, ਘਰ ਚਲਾਵੇ ਜਾਂ ਬੱਚਿਆਂ ਦੀ ਪੜ੍ਹਾਈ ਦਾ ਖਰਚ ਚੁੱਕੇ।
ਜੇ ਅਸੀਂ ਐਂ ਕਹਿੰਦੇ ਵੀ ਸਾਨੂੰ ਕੋਈ ਬੱਚੀਆਂ ਦੇ ਪੜ੍ਹਾਉਣ ਵਾਸਤੇ ਸਹਾਇਤਾ ਜਿਹਾ ਜਾਂ ਚੱਲ ਸਾਡੇ ਸਿਰ ਭਾਰ ਹੈ ਕੋਈ ਥੋੜ੍ਹਾ ਘਣਾ, ਇਸ ਵਾਸਤੇ ਸਹਾਇਤਾ, ਹੋਰ ਤਾਂ ਜੀ ਚੱਲ ਆਪਾਂ ਨੇ ਆਪਦੀ ਮਿਹਨਤ ਕਰਕੇ ਹੀ ਖਾਣੀ ਹੈਗੀ, ਕੋਈ ਜ਼ਿਆਦਾ ਨਹੀਂ ਉਹਨਾਂ ਨੂੰ ਕਹਿ ਰਹੇ। ਬਸ ਆਹੀ ਮੇਰੀਆਂ ਬੱਚੀਆਂ ਪੜ੍ਹ ਕੇ ਆਪਦੀ ਰੋਟੀ ਦੀਆਂ ਹੋ ਜਾਣ। ਕਿਉਂ ਪਿੱਛੇ ਜ਼ਮੀਨ ਦਾ ਜ਼ੋਰ ਹੋਵੇ ਜੀ, ਆਪਾਂ ਫੇਰ ਵੀ ਕਹਿ ਦਈਏ ਵੀ ਵੇਚ ਕੇ ਵਿਆਹ ਦਿਆਂਗੇ। ਹੁਣ ਤੁਹਾਨੂੰ ਵੀ ਪਤਾ ਵਿਆਹੁਣੀਆਂ ਬਹੁਤ ਮੁਸ਼ਕਲ ਨਾਲ ਪੈਣਗੀਆਂ ਜੀ ਇਹ। ਬਸ ਆਹੀ ਬੇਨਤੀ ਹੈ ਸਾਡੀ ਤਾਂ ਵੀ ਜੀ ਕੋਈ ਸਾਨੂੰ ਸਰਕਾਰ ਸਹਾਇਤਾ ਕਰੇ। ਬਹੁਤ ਧੰਨਵਾਦ ਹੈ ਜੀ।